ਧੰਨਵਾਦ ਪਿਆਰੇ ਦੋਸਤੋ, ਇੱਕ ਵਾਰ ਫੇਰ ਹਾਜ਼ਰ ਹਾਂ ਤੁਹਾਡੇ ਨਾਲ। ਥੋੜੀ ਆਪਾਂ ਆਵਾਜ਼ ਚੈੱਕ ਕਰ ਲਈਏ ਤਾਂ ਵਧੀਆ ਰਹੂਗਾ, ਤੇ ਕਿਵੇਂ ਵਧੀਆ ਚੱਲ ਰਹੀ ਹੈ ਵੀ ਦੱਸ ਦੇਣਾ ਜੀ। ਤੁਹਾਡੇ ਨਾਲ ਓਕੇ ਆਵਾਜ਼ ਤੋਂ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰ ਦਿਆ ਜੀ, ਤਾਂ ਵਧੀਆ ਤਰੀਕੇ ਨਾਲ ਆਪਾਂ ਗੱਲਬਾਤ ਕਰ ਸਕਾਂਗੇ। ਸੋ ਜਰੂਰ ਸ਼ੇਅਰ ਕਰਿਓ ਜੀ ਜਿੰਨੇ ਵੀ ਵੀਰ ਸੁਣ ਰਹੇ ਆ, ਤਾਂ ਇੱਕ ਵਾਰ ਆਪਾਂ ਸ਼ੇਅਰ ਜ਼ਰੂਰ ਕਰ ਦਈਏ ਜੀ, ਤਾਂ ਵੱਧ ਤੋਂ ਵੱਧ ਚੰਗਾ ਰਹੂਗਾ ਜੀ। ਕੋਸ਼ਿਸ਼ ਕਰੀਏ ਕਿ ਆਪਾਂ ਵੱਧ ਤੋਂ ਵੱਧ ਸ਼ੇਅਰ ਕਰੀਏ। ਤਾਂ ਸੋ ਇੱਕ ਵਾਰ ਫੇਰ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ, ਸਵਾਗਤ, ਜੀ ਆਇਆਂ ਨੂੰ। ਤਾਂ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਆਪਾਂ ਵਧੀਆ ਤਰੀਕੇ ਨਾਲ ਗੱਲ ਕਰ ਸਕੀਏ। ਤੇ ਆਵਾਜ਼ ਵਗੈਰਾ ਦਾ ਇੱਕ ਵਾਰੀ ਫਿਰ ਦੱਸ ਦੇਣਾ, ਜੇ ਕੋਈ ਪ੍ਰੋਬਲਮ ਆ ਰਹੀ ਹੈ ਕਿਸੇ ਤਰ੍ਹਾਂ ਦੀ ਤੇ ਉਹ ਵੀ ਜ਼ਰੂਰ ਕਮੈਂਟਾਂ ਦੇ ਵਿੱਚ ਦੱਸ ਦੇਣਾ। ਚੱਲਦੀ ਹੋਈ ਵੀਡੀਓ ਨੂੰ ਸ਼ੇਅਰ ਕਰਕੇ ਨਾਲ ਲਾਈਕ ਕਮੈਂਟ ਕਰ ਦੇਣਾ ਤੇ ਨਾਲ ਪੇਜ ਨੂੰ ਜ਼ਰੂਰ ਫੋਲੋ ਕਰ ਲਿਆ ਜੇ। ਸੋ ਲਗਾਤਾਰ ਆਪਾਂ ਗੱਲਬਾਤ ਕਰਾਂਗੇ ਚਾਰ ਪੰਜ ਮਿੰਟ। ਜਿੰਨੇ ਵੀ ਵੀਰ ਜੁੜੇ ਹੋਏ ਆ, ਸੋ ਸਾਰੇ ਵੀਰਾਂ ਨੂੰ ਬੇਨਤੀ ਕਿ ਇੱਕ ਕਮੈਂਟ ਜ਼ਰੂਰ ਕਰਿਓ ਕਿੱਥੋਂ ਤੁਸੀਂ ਵੀਡੀਓ ਦੇਖ ਰਹੇ ਹੋ, ਕੀ ਹਾਲਾਤ ਹੈਗੇ ਆ। ਹਾਲਾਂਕਿ ਹਾਲਾਤ ਜੋ ਹੈਗੇ ਆ ਉਹ ਲਗਾਤਾਰ ਤੁਹਾਨੂੰ ਅਸੀਂ ਦੱਸ ਰਹੇ ਆ, ਹਾਲਾਤ ਬਦ ਤੋਂ ਬਦਤਰ ਹੋ ਰਹੇ ਆ ਲਗਾਤਾਰ। ਜਿਹੜਾ ਹਰੀਕੇ ਹੈਡਵਰਕਸ ਤੋਂ ਪਾਣੀ ਜਿਹੜਾ ਵੱਡੇ ਪੱਧਰ ਤੇ ਡਿਸਚਾਰਜ ਕੀਤਾ ਜਾ ਰਿਹਾ, ਉੱਥੋਂ ਰਿਲੀਜ਼ ਕੀਤਾ ਜਾ ਰਿਹਾ। ਆਉਣ ਵਾਲੇ ਦਿਨਾਂ ਦੇ ਵਿੱਚ ਖਾਸ ਤੌਰ ਤੇ ਅੱਜ ਦੀ ਰਾਤ ਤੇ ਕੱਲ ਦਾ ਦਿਨ ਕਹਿ ਸਕਦੇ ਆ, ਪਰਸੋਂ ਦਾ ਵੀ ਥੋੜਾ ਬੜਾ ਵੱਡਾ ਰਿਸਕ ਹੋ ਸਕਦਾ ਬੰਨਾਂ ਤੇ ਵੀ, ਬੰਨਾਂ ਤੇ ਵੀਰ ਜਿਹੜੇ ਅੰਦਰ ਬੈਠੇ ਉਹਨਾਂ ਵਾਸਤੇ ਵੀ, ਔਰ ਜਿਹੜੇ ਬੰਨਾਂ ਦੇ ਨੇੜਲੇ ਇਲਾਕੇ ਹੈਗੇ ਉਹਨਾਂ ਤੇ ਵੀ, ਕਿਉਂਕਿ ਲਗਾਤਾਰ ਜਿਹੜਾ ਉੱਤੋਂ ਪਾਣੀ ਹਰੀਕੇ ਹੈਡਵਰਕਸ ਤੋਂ ਛੱਡਿਆ ਜਾ ਰਿਹਾ। ਪੌਂਗ ਡੈਮ ਤੋਂ ਰਿਲੀਜ਼ਿੰਗ ਲਗਾਤਾਰ ਚੱਲ ਰਹੀ ਹੈ ਤੇ ਭਾਖੜਾ ਡੈਮ ਤੋਂ ਵੀ ਲਗਾਤਾਰ ਰਿਲੀਜ਼ਿੰਗ ਚੱਲ ਰਹੀ ਹੈ। ਸੋ ਇਸ ਚੀਜ਼ ਨੂੰ ਲੈ ਕੇ ਸਾਨੂੰ ਧਿਆਨ 'ਚ ਰੱਖਦਿਆਂ ਹੋਇਆਂ ਇਹ ਸਾਰਾ ਧਿਆਨ 'ਚ ਰੱਖਣਾ ਪਊਗਾ। ਤੇ ਅਸੀਂ ਤੁਹਾਡੇ ਨਾਲ ਅੰਕੜੇ ਥੋੜੇ ਜ਼ਰੂਰ ਸ਼ੇਅਰ ਕਰ ਦਿੰਦੇ ਹਾਂ ਜਿਹੜੇ ਆਪਣੇ ਕੋਲੇ ਪਹੁੰਚੇ ਹੋਏ ਆ।
ਅੱਜ ਸ਼ਾਮ ਦੇ ਪੰਜ ਵਜੇ ਦੇ ਅੰਕੜੇ ਆ ਸਾਡੇ ਕੋਲੇ ਮੌਜੂਦ ਨੇ, ਤਿੰਨ ਸਤੰਬਰ ਦੋ ਹਜ਼ਾਰ ਪੱਚੀ ਸ਼ਾਮ ਪੰਜ ਵਜੇ ਦੇ ਹਰੀਕੇ ਹੈਡਵਰਕਸ ਦੀ ਇੱਕ ਰਿਪੋਰਟ ਜ਼ਰੂਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਆ। ਇਹ ਰਿਪੋਰਟ ਆਪਣੇ ਕੋਲੇ ਦਸ ਵਜੇ ਦੀ ਹੈ, ਦਸ ਵਜੇ ਦੀ ਰਿਪੋਰਟ ਹੈ। ਇਹਦੇ ਮੁਤਾਬਕ ਜਿਹੜਾ ਡਾਊਨ ਸਟ੍ਰੀਮਿੰਗ ਕੀਤੀ ਜਾ ਰਹੀ ਹੈ ਤਿੰਨ ਲੱਖ ਤੀਹ ਹਜ਼ਾਰ ਛੇ ਸੌ ਸਤੱਤਰ ਕਿਊਸਕ। ਇਸ ਰਿਪੋਰਟ ਦੇ ਮੁਤਾਬਕ ਇਹ ਕਹਿ ਸਕਦੇ ਹਾਂ ਕਿ ਜਿਹੜੀ ਆਪਣੇ ਕੋਲ ਸ਼ਾਮਾਂ ਦੀ ਰਿਪੋਰਟ ਸੀ, ਨੌ ਵਜੇ ਦੀ ਰਿਪੋਰਟ ਸੀ, ਉਹ ਤਿੰਨ ਲੱਖ ਸਤਾਈ ਹਜ਼ਾਰ ਸੀ। ਉਹਦੇ ਮੁਤਾਬਕ ਛੇ ਵਜੇ ਦੀ ਰਿਪੋਰਟ ਦੇ ਮੁਤਾਬਕ, ਨੌ ਵਜੇ ਦੀ ਰਿਪੋਰਟ ਦੇ ਮੁਤਾਬਕ ਆਪਣੇ ਕੋਲ ਦਸ ਵਜੇ ਜਿਹੜਾ ਪਾਣੀ ਕਰੀਬ ਤਿੰਨ ਤੇ ਤਿੰਨ ਹਜ਼ਾਰ ਕਿਊਸਕ ਵੱਧ ਗਿਆ। ਸੋ ਤਿੰਨ ਹਜ਼ਾਰ ਕਿਊਸਕ ਜਿਹੜਾ ਪਾਣੀ ਵੱਧ ਗਿਆ ਸ਼ਾਮ ਜਿਹੜਾ ਜੇਕਰ ਗੱਲ ਕਰਦੇ ਨੌ ਵਜੇ ਤੇ ਦਸ ਵਜੇ ਦੇ ਇੱਕ ਇੱਕ ਘੰਟੇ ਦਰਮਿਆਨ ਤਿੰਨ ਹਜ਼ਾਰ ਕਿਊਸਕ ਜਿਹੜਾ ਪਾਣੀ ਵਧਿਆ ਹਰੀਕੇ ਹੈਡਵਰਕਸ ਤੋਂ। ਸੋ ਆਪਾਂ ਇੱਕ ਵਾਰੀ ਪੌਂਗ ਡੈਮ ਤੇ ਗੱਲ ਕਰ ਲੈਂਦੇ ਹਾਂ, ਜਿਹੜਾ ਉੱਥੋਂ ਆਪਣੇ ਕੋਲ ਅੰਕੜੇ ਆ ਸ਼ਾਮ ਦੇ ਪੰਜ ਵਜੇ ਦੇ। ਪੌਂਗ ਡੈਮ ਦਾ ਜਿਹੜਾ ਪਾਣੀ ਦਾ ਪੱਧਰ ਤਿੰਨ ਸੌ ਚੁਰਾਨਵੇਂ ਪੁਆਇੰਟ ਤਰਤਾਲੀ ਫੁੱਟ ਤੇ ਆ। ਜਿਹੜਾ ਇੱਥੋਂ ਇਹਦੇ ਚ ਪਾਣੀ ਆ ਰਿਹਾ ਇੱਕ ਲੱਖ ਸਤਾਈ ਹਜ਼ਾਰ ਛੇ ਸੌ ਅੜਤਾਲੀ ਕਿਊਸਕ ਤੇ ਜਿਹੜਾ ਇੱਥੋਂ ਪਾਣੀ ਛੱਡਿਆ ਜਾ ਰਿਹਾ ਉਹ ਉਨਾਨਵੇਂ ਹਜ਼ਾਰ ਨੌ ਸੌ ਛਿਆਸੀ ਕਿਊਸਕ। ਅੱਗੇ ਭਾਖੜਾ ਦੀ ਗੱਲ ਕਰ ਲੈਂਦੇ, ਇਹ ਵੀ ਅੰਕੜੇ ਆਪਣੇ ਕੋਲ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਤਾਂ ਸ਼ਾਮ ਦੇ ਪੰਜ ਵਜੇ ਤੇ ਭਾਖੜਾ ਦਾ ਜਿਹੜਾ ਪੱਧਰ ਹੈ ਪਾਣੀ ਦਾ ਉਹ ਛੇ ਸੋਲਾਂ ਸੌ ਅਠੱਤਰ ਪੁਆਇੰਟ ਪੰਤਾਲੀ ਫੁੱਟ ਤੇ ਆ। ਜਿਹੜਾ ਇਹਦੇ 'ਚ ਪਾਣੀ ਆ ਰਿਹਾ ਅਠਾਨਵੇਂ ਹਜ਼ਾਰ ਤਿੰਨ ਸੌ ਪੈਂਤੀ ਕਿਊਸਕ ਆ ਰਿਹਾ, ਤਾਂ ਅਠਾਨਵੇਂ ਹਜ਼ਾਰ ਤਿੰਨ ਸੌ ਪੈਂਤੀ ਕਿਊਸਕ ਇਹਦੇ 'ਚ ਪਾਣੀ ਆ ਰਿਹਾ। ਜਿਹੜਾ ਆਊਟਫਲੋ ਹੋ ਰਿਹਾ ਪਝੱਤਰ ਹਜ਼ਾਰ ਹੋ ਰਿਹਾ, ਪਝੱਤਰ ਹਜ਼ਾਰ ਕਿਊਸਕ ਜਿਹੜਾ ਪਾਣੀ ਆਊਟਫਲੋ ਹੋ ਰਿਹਾ। ਚੱਕੀ ਰਿਵਰ ਦੀ ਗੱਲ ਕਰਦੇ ਹਾਂ ਅਠਾਸੀ ਸੌ ਕਿਊਸਕ ਤੇ ਦਸੂਹੇ ਦੀ ਜੇਕਰ ਗੱਲ ਕਰਦੇ ਹਾਂ ਅਠੱਤਰ ਹਜ਼ਾਰ ਵੀਹ ਕਿਊਸਕ ਜਿਹੜਾ ਦਸੂਹੇ ਕੋਲੇ ਪਹੁੰਚ ਰਿਹਾ। ਢਿਲਵਾਂ ਦੀ ਗੱਲ ਕਰਦੇ ਹਾਂ ਇੱਕ ਲੱਖ ਅੱਸੀ ਹਜ਼ਾਰ ਛੱਬੀ ਕਿਊਸਕ। ਰੋਪੜ ਹੈਡਵਰਕਸ ਦੀ ਗੱਲ ਕਰਦੇ ਹਾਂ ਤੇ ਨੜਿਨਵੇਂ ਹਜ਼ਾਰ ਬਵੰਜਾ ਕਿਊਸਕ। ਗਿੱਦੜਪਿੰਡੀ ਦੀ ਗੱਲ ਕਰਦੇ ਹਾਂ ਤੇ ਉੱਥੇ ਜਿਹੜਾ ਪਾਣੀ ਪਹੁੰਚ ਰਿਹਾ, ਗਿੱਦੜਪਿੰਡੀ ਰੇਲਵੇ ਸਟੇਸ਼ਨ ਜਿਹੜਾ ਰੇਲਵੇ ਬ੍ਰਿਜ ਬਣਿਆ, ਉੱਥੇ ਜਿਹੜਾ ਪਾਣੀ ਪਹੁੰਚ ਰਿਹਾ ਇੱਕ ਲੱਖ ਛਿਆਨਵੇਂ ਹਜ਼ਾਰ। ਤਾਂ ਹਰੀਕੇ ਹੈਡਵਰਕਸ ਦੀ ਜੇਕਰ ਗੱਲ ਕਰਦੇ ਹਾਂ ਆਪਾਂ ਸ਼ਾਮ ਪੰਜ ਵਜੇ ਦੀ, ਉਸ ਦੇ ਮੁਤਾਬਕ ਪੰਜ ਵਜੇ ਦੇ ਆਪਾਂ ਗੱਲ ਕਰਦੇ ਹਾਂ ਤਾਂ ਉਹ ਤਿੰਨ ਲੱਖ ਤੀਹ ਹਜ਼ਾਰ ਛੇ ਸੌ ਸਤੱਤਰ ਕਿਊਸਕ। ਤੇ ਜਿਹੜਾ ਹੁਣ ਦੀ ਆਪਾਂ ਜੇਕਰ ਗੱਲ ਕਰਦੇ ਹਾਂ ਤਾਂ ਜਿਹੜੀ ਆਪਣੇ ਕੋਲ ਰਿਪੋਰਟ ਹੈ, ਆਪਣੇ ਕੋਲੇ ਪੰਜ ਵਜੇ ਦੀ ਰਿਪੋਰਟ ਸੀ, ਇਹ ਜਿਹੜੀ ਰਿਪੋਰਟ ਆਪਣੇ ਕੋਲ ਦਸ ਵਜੇ ਦੀ ਆਈ, ਉਹਦੇ ਮੁਤਾਬਕ ਤਿੰਨ ਹਜ਼ਾਰ ਤਿੰਨ ਲੱਖ ਤੀਹ ਹਜ਼ਾਰ ਛੇ ਸੌ ਸਤੱਤਰ ਕਿਊਸਕ ਜਿਹੜਾ ਪਾਣੀ ਚੱਲ ਰਿਹਾ ਹੈਗਾ ਹਰੀਕੇ ਹੈਡਵਰਕਸ। ਸੋ ਇਹ ਰਿਪੋਰਟ ਸੀ ਤੇ ਨਾਲ ਤੁਹਾਡੇ ਨਾਲ ਅਸੀਂ ਪੌਂਗ ਡੈਮ ਦੀ ਰਿਪੋਰਟ ਜਿਹੜੀ ਇੱਕ ਤੁਹਾਡੇ ਨਾਲ ਪੰਜ ਵਜੇ ਦੀ ਸ਼ੇਅਰ ਕੀਤੀ ਹੈ, ਨਾਲ ਆਪਣੇ ਕੋਲੇ ਰਿਪੋਰਟ ਇੱਕ ਪੌਂਗ ਡੈਮ ਦੀ ਸ਼ਾਮ ਛੇ ਵਜੇ ਦੀ ਰਿਪੋਰਟ ਹੈਗੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ। ਇਹਦਾ ਜਿਹੜਾ ਅਰੈਸਟ ਲੈਵਲ ਹੈ ਤੇਰਾਂ ਸੌ ਚੁਰਾਨਵੇਂ ਪੁਆਇੰਟ ਛਿਆਲੀ ਫੁੱਟ ਤੇ ਆ, ਤੇਰਾਂ ਸੌ ਚੁਰਾਨਵੇਂ ਪੁਆਇੰਟ ਛਿਆਲੀ ਫੁੱਟ ਤੇ ਆ। ਕਰੀਬ ਕਰੀਬ ਕਹਿ ਸਕਦੇ ਜਿਹੜੀ ਪੰਜ ਵਜੇ ਦੀ ਰਿਪੋਰਟ ਸੀ ਉਹ ਉਹ ਲੈਵਲ ਉਸੇ ਮੁਤਾਬਕ ਕਰੀਬ ਛੇ ਵਜੇ ਵੀ ਉਹੀ ਹੈ ਪੌਂਗ ਡੈਮ ਦਾ। ਜਿਹੜਾ ਇਨਫਲੋ ਹੋ ਰਿਹਾ ਇੱਕ ਲੱਖ ਪਚਾਸੀ ਹਜ਼ਾਰ ਪੰਜ ਸੌ ਸਤਾਸੀ ਕਿਊਸਕ ਜਿਹੜਾ ਪਾਣੀ ਇਹਦੇ ਚ ਆ ਰਿਹਾ, ਆਊਟਫਲੋ ਹੋ ਰਿਹਾ ਇਕਿਆਸੀ ਹਜ਼ਾਰ ਪਝੱਤਰ ਕਿਊਸਕ। ਇਹ ਪਾਣੀ ਜਿਹੜਾ ਇਹ ਆਪਣੇ ਕੋਲ ਰਿਪੋਰਟ ਹੈਗੀ ਸ਼ਾਮਾਂ ਦੀ ਛੇ ਵਜੇ ਦੀ ਤਿੰਨ ਸਤੰਬਰ ਦੋ ਹਜ਼ਾਰ ਪੱਚੀ ਦੀ। ਤਾਂ ਇਹਦੇ 'ਚ ਥੋੜ੍ਹਾ ਜਿਹਾ ਆਪਾਂ ਦੇਖ ਲੈਂਦੇ ਹਾਂ ਵੀ ਫਰਕ ਕੀ ਹੈ।
ਤਾਂ ਇੱਕ ਪਚਾਸੀ, ਤਾਂ ਆਊਟਫਲੋ ਇੱਕ ਪਚਾਸੀ। ਉਸ ਦੇ ਮੁਤਾਬਕ ਇਹ ਕਹਿ ਸਕਦੇ ਹਾਂ, ਉਸ ਰਿਪੋਰਟ ਦੇ ਮੁਤਾਬਕ ਕਿ ਵੱਡੇ ਪੱਧਰ ਤੇ ਜਿਹੜਾ ਪਾਣੀ ਇਹਦੇ 'ਚ ਇਨਫਲੋ ਹੋ ਰਿਹਾ ਉਹ ਕਰੀਬ ਸੱਠ ਹਜ਼ਾਰ ਕਿਊਸਕ ਜਿਹੜਾ ਪਾਣੀ ਵਧਿਆ ਹੈਗਾ। ਇੱਥੇ ਜਿਹੜਾ ਇਨਫਲੋ ਹੋ ਰਿਹਾ ਇੱਕ ਲੱਖ ਪਚਾਸੀ ਹਜ਼ਾਰ, ਇੱਥੇ ਜਿਹੜਾ ਇਨਫਲੋ ਹੋ ਰਿਹਾ ਇੱਕ ਲੱਖ ਸਤਾਈ ਹਜ਼ਾਰ। ਉਹਦੇ ਮੁਤਾਬਕ ਕਰੀਬ ਚਾਲੀ ਪੰਤਾਲੀ ਹਜ਼ਾਰ ਕਿਊਸਕ ਜਿਹੜਾ ਪਾਣੀ ਵਧਿਆ ਸ਼ਾਮ ਛੇ ਵਜੇ ਪੰਜ ਵਜੇ ਦੇ ਮੁਕਾਬਲੇ ਤਿੰਨ ਸਤੰਬਰ ਦੋ ਹਜ਼ਾਰ ਪੱਚੀ। ਪੌਂਗ ਡੈਮ ਦੀ ਜੇਕਰ ਗੱਲ ਕਰਦੇ ਹਾਂ ਤਾਂ ਵੱਡੇ ਪੱਧਰ ਤੇ ਪਾਣੀ ਜਿਹੜਾ ਵਧਿਆ ਹੈਗਾ ਉਸ ਦੇ ਮੁਕਾਬਲੇ ਪੰਜ ਦੇ ਰਿਪੋਰਟ ਦੇ ਮੁਤਾਬਕ ਛੇ ਵਜੇ। ਤਾਂ ਇਹਦੇ 'ਚ ਜਿਹੜਾ ਆਊਟਫਲੋ ਹੋ ਰਿਹਾ ਉੱਥੇ ਇਕਿਆਸੀ ਹਜ਼ਾਰ, ਇੱਥੇ ਉਨਾਨਵੇਂ ਹਜ਼ਾਰ। ਹਾਲਾਂਕਿ ਜਿਹੜਾ ਆਊਟਫਲੋ ਛੇ ਵਜੇ ਦੀ ਰਿਪੋਰਟ 'ਚ ਘੱਟ ਕੀਤਾ ਗਿਆ, ਲੇਕਿਨ ਇਨਫਲੋ ਜਿਹੜਾ ਪਾਣੀ ਕਾਫੀ ਵੱਧ ਹੋ ਰਿਹਾ ਹੈਗਾ। ਸੋ ਇਹ ਸੀ ਰਿਪੋਰਟ। ਸੋ ਮੌਕੇ ਦੇ ਹਾਲਾਤ ਨੇ ਜੋ ਉਹ ਵੀ ਤੁਹਾਡੇ ਨਾਲ ਅਸੀਂ ਸਮੇਂ ਸਮੇਂ ਤੇ ਸ਼ੇਅਰ ਕਰਦੇ ਰਹਿੰਦੇ ਹਾਂ। ਸੋ ਅੱਜ ਦੀ ਰਾਤ ਸਾਨੂੰ ਪਹਿਰੇ ਦੇਣੇ ਪੈਣਗੇ ਲਗਾਤਾਰ, ਤਾਂ ਜਿਹੜੇ ਅੰਦਰ ਵੀਰ ਬੈਠੇ ਆ ਦਰਿਆਵਾਂ ਦੇ ਵਿੱਚ ਹਾਲੇ ਵੀ, ਅਸੀਂ ਉਹਨਾਂ ਨੂੰ ਬੇਨਤੀ ਕਰਾਂਗੇ ਜਲਦ ਤੋਂ ਜਲਦ ਤੁਸੀਂ ਸੁਰੱਖਿਅਤ ਥਾਵਾਂ ਤੇ ਆਓ, ਆਪਣਾ ਪਸ਼ੂ ਡੰਗਰ, ਮਾਲ ਡੰਗਰ, ਆਪਣੇ ਬਾਲ ਬੱਚਾ ਲੈ ਕੇ ਬਾਹਰ ਆਓ। ਔਰ ਬੰਨਾਂ ਤੇ ਜਿਹੜੇ ਵੀਰ ਸਾਡੇ ਸੇਵਾ ਕਰ ਰਹੇ ਆ ਤਾਂ ਨਾਲ ਅਸੀਂ ਰਾਖੀ ਵੀ ਰੱਖਣੀ ਹੈ ਤੇ ਨਾਲ ਵੱਡੇ ਪੱਧਰ ਜਿਹੜੀ ਸਾਡੀ ਰਸਦ ਆ ਰਹੀ ਹੈ ਬਾਹਰੋਂ ਸਾਡੇ ਸਮਾਜ ਸੇਵੀ ਲੈ ਕੇ ਆ ਰਹੇ ਆ, ਸੰਤ ਮਹਾਂਪੁਰਖ ਆ ਰਹੇ ਆ, ਸੰਪਰਦਾਵਾਂ ਟਕਸਾਲਾਂ ਲੈ ਕੇ ਆ ਰਹੀਆਂ, ਤਾਂ ਉਹ ਵੀ ਲਗਾਤਾਰ ਚੱਲ ਰਹੇ। ਐਨਡੀਆਰਐਫ ਦੀਆਂ ਟੀਮਾਂ ਵੀ ਜਿਸ ਤਰ੍ਹਾਂ ਲਗਾਤਾਰ ਲੱਗੀਆਂ ਹੋਈਆਂ ਨੇ। ਸੋ ਸਾਰਿਆਂ ਦਾ ਧੰਨਵਾਦ ਤੇ ਇਸ ਚੱਲਦੀ ਹੋਈ ਵੀਡੀਓ ਨੂੰ ਜਰੂਰ ਸ਼ੇਅਰ ਕਰਨਾ। ਸਾਡਾ ਜਿਹੜਾ ਪੇਜ Sadi Dharti Sade Lok ਇਸੇ ਨਾਂ ਤੇ YouTube ਹੈ, ਉਸ ਨੂੰ ਸਬਸਕ੍ਰਾਈਬ, ਸ਼ੇਅਰ, ਲਾਈਕ ਕਰਨਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।